ਅੱਜ ਨਾ ਅਸੀਂ ਸੈਰ ਕਰਦੇ ਆ ਰਹੇ ਹਾਂ ਜੀ, ਨਾਲ ਇਹ ਗੁਰਸਿੱਖ ਨੇ ਕੈਲੀਫੋਰਨੀਆ, ਸੈਨ ਹੋਜ਼ੇ। ਪਰ ਇਹ ਵੀ ਕੋਈ ਵਲੋਗ ਨਹੀਂ ਬਣਾ ਰਿਹਾ ਤੇ ਨਾ ਮੈਂ ਕਦੀ ਬਣਾਨਾ ਹੁੰਦਾ। ਅੱਜ ਇਹ ਸੈਰ ਕਰ ਰਹੇ ਸਾਂ, ਇੱਕ ਘਰ ਦੇ ਅੱਗੇ ਅਲਮਾਰੀ ਬਣੀ ਹੈ, ਅੱਗੇ ਸ਼ੀਸ਼ਾ ਲੱਗਾ ਤੇ ਇਹਦੇ 'ਚ ਕਿਤਾਬਾਂ ਪਈਆਂ, ਉੱਤੇ ਲਿਖਿਆ ਹੈ, "Take a book, leave a book." ਮਤਲਬ ਇੱਕ ਕਿਤਾਬ ਲੈ ਜਾਓ ਤੇ ਇੱਕ ਵਾਪਸ ਰੱਖ ਜਾਓ। ਇਹਦਾ ਮਤਲਬ ਇਹ ਹੋ ਗਿਆ, ਲੰਘਦੇ ਲੋਕਾਂ ਨੂੰ ਇਹ ਕਿਹਾ ਜਾ ਰਿਹਾ ਵੀ ਤੁਸੀਂ ਪੜ੍ਹੋ। ਤੇ ਮੈਨੂੰ ਬੜੀ ਖੁਸ਼ੀ ਹੋਈ ਇਸ ਗੱਲ ਦੀ ਵੀ ਅੱਜ ਇਹ ਬੰਦੇ ਕਿਸ ਢੰਗ ਨਾਲ ਸਮਾਜ ਬਾਰੇ ਸੋਚ ਰਹੇ ਵੀ ਬਾਹਰ ਸੜਕ ਦੇ ਚਾਰ ਚੁਫੇਰੇ ਸਾਡੇ ਸੜਕ ਹੈ ਜੀ, ਤੇ ਅਲਮਾਰੀ ਨੂੰ ਕੋਈ ਤਾਲਾ ਨਹੀਂ ਲਾਇਆ। ਬਸ ਇਹੀ ਕਿਹਾ ਵੀ ਬਸ ਇਹਦੀ ਕੀਮਤ ਇਹ ਹੈ ਵੀ ਇੱਕ ਪੜ੍ਹੋ, ਪੜ੍ਹਨ ਤੋਂ ਬਾਅਦ ਦੇ ਜਾਓ। ਤੇ ਕਿੱਡਾ ਚੰਗਾ ਹੈ ਜੀ, ਇਹ ਲਿਟਰੇਚਰ ਨੂੰ ਕਿੰਨਾ ਪਿਆਰ ਕਰਦੇ ਹੋਣਗੇ, ਕਿਤਾਬਾਂ ਨੂੰ। ਤੇ ਮੇਰਾ ਖਿਆਲ ਹੈ ਸਾਨੂੰ ਸਿੱਖ ਕਮਿਊਨਿਟੀ ਨੂੰ ਵੀ ਚਾਹੀਦਾ ਹੈ ਵੀ ਆਪਾਂ ਅਲਮਾਰੀਆਂ 'ਚ ਪਈਆਂ ਕਿਤਾਬਾਂ ਨੂੰ ਪੜ੍ਹੀਏ ਤੇ ਜਿਨ੍ਹਾਂ ਦੀਆਂ ਅਲਮਾਰੀਆਂ 'ਚ ਨਹੀਂ ਪਈਆਂ।